ਚਲੋ ਵੇ, ਤੁਹਾਡੇ ਨਾਨਕਿਆਂ ਦਾ ਘਰ ਆ ਗਿਆ। ਮੈਨੂੰ ਤਾਂ ਜਵਾਕਾਂ ਨੇ ਖਾ ਲਿਆ, ਚਾਰ ਤਾਂ ਘਰੇ ਛੱਡ ਕੇ ਆਈ ਹਾਂ। ਕੀ ਕਰਾਂ, ਮਗਰ ਲੱਗ ਜਾਂਦੇ ਐ, ਨਾਲੇ ਜਾਣਦੇ ਆ ਆਪਦੇ ਮਾਮੀ ਦੇ ਸੁਭਾਅ ਨੂੰ।
ਸੁਣਦੀ ਐ?
ਹਾਂ।
ਉਹ ਭੈਣ ਸੋਮਾ ਆ ਗਈ। ਗਰਮੀ ਦੀਆਂ ਛੁੱਟੀਆਂ ਹੋ ਰਹੀਆਂ, ਜਵਾਕਾਂ ਨੂੰ ਲੈ ਕੇ ਆ।
ਨਾ ਤੇਰੀ ਭੈਣ ਨੂੰ ਹੁਣੀ ਆਉਣਾ ਸੀਗਾ ਇੰਨੀ ਗਰਮੀ ਦੀਆਂ ਛੁੱਟੀਆਂ 'ਚ?
ਕਿਉਂ ਰੌਲਾ ਕਰਦੀ ਐ? ਆ ਗਈ ਹੁਣ ਉੱਤੇ।
ਮੈਂ ਇੱਥੋਂ ਤਾਂ ਪਹਿਲਾਂ ਨਹੀਂ ਆਪਦਾ ਕੰਮ ਨਿਬੜਦਾ।
ਆ ਗਈ ਭੈਣ, ਗਰਮੀ ਦੀਆਂ ਛੁੱਟੀਆਂ ਹੋਣੀਆਂ ਜਵਾਕਾਂ ਦੀਆਂ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਕੁੜੇ?
ਹੈਂ।
ਹਾਂ, ਠੀਕ।
ਤੇ ਜਵਾਕ ਸਾਰੇ ਨੂੰ ਲੈ ਕੇ ਆਈ।
ਗਰਮੀ ਬਾਹਲੀ ਐ, ਕੀ ਕਰਨਾ ਸੀਗਾ ਇੰਨੇ ਜਵਾਕਾਂ ਨੂੰ ਨਾਲ ਲੈ ਕੇ ਹਨਾ।
ਬਾਹਲੀ ਗਰਮੀ ਹੈ। ਆ ਜਾ ਵੇ।
ਤੇ ਜਵਾਕਾਂ ਨੇ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ ਕੁੜੇ ਤੇਰਿਆਂ ਨੇ।
ਬੈਠੋ।
ਪਿਓ ਵਰਗੇ ਆ ਭਾਈ, ਕੀ ਕਰਾਂ?
ਲੈ ਪਿਓ ਵਰਗੇ ਤੇ ਸਤਿ ਸ੍ਰੀ ਅਕਾਲ ਤਾਂ ਸਿਖਾ ਇਹਨਾਂ ਨੂੰ ਹੈ।
ਬਸ ਜੇ ਜੀ ਪਿਓ ਨੂੰ ਮੱਤ ਹੈ, ਉਹ ਜੀ ਜਵਾਕਾਂ ਨੂੰ ਹੈ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਆਉਂਦੇ ਐ, ਕੋਈ ਗੱਲ ਹੁਣ ਨਕੋਚਾ ਕੱਢਣ ਲੱਗ ਗਈ।
ਘਰ ਬੁਲਾ ਦੋ ਤੁਹਾਡੀ ਮਾਮੀ ਨੂੰ, ਸਤਿ ਸ੍ਰੀ ਅਕਾਲ।
ਕੋਈ ਐਸੀ ਗੱਲ ਨਹੀਂ।
ਲੈ ਫੇਰ ਵੀ ਅਕਲ ਹੋਣੀ ਚਾਹੀਦੀ।
ਆਪਾਂ ਇਹ ਹਾਂ ਜਵਾਕਾਂ ਨੂੰ ਸਿਖਾਇਆ ਕਰ ਭਾਈ। ਹਾਂ,
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹਿ ਜਾ
ਉਹ ਹੁਣ ਪੈਰ
ਮਾਮੇ ਨੂੰ ਵੀ ਬੁਲਾਓ,
ਇੱਥੇ ਬਹੋ।
ਹੀ ਡਿੱਗਣ ਲੱਗ ਗਏ ਸਾਰੇ।
ਹੋ
ਮਾਮੇ ਨੂੰ।
ਹੈਂ।
ਹੁਣ ਪੈਰਾਂ 'ਚ ਹੀ ਪੈ ਗਏ ਹੈ।
ਹਾਂ, ਹਾਂ।
ਆ ਝੋਲੇ ਧਰ ਦਿਆਂ ਅੰਦਰ ਮੈਂ ਨਿਆਣਿਆਂ ਦੇ।
ਬਹਿ ਜਾ ਭਾਈ, ਬਹਿ ਜਾ।
ਬਹਿ ਭਾਈ, ਕੁਛ ਦਿਨ ਰੁਕੋਗੇ ਹੈ? ਵਾਹ ਬਈ ਬੈਗ ਬੂਗ ਜੇ ਮਾਰੇ ਅੰਦਰ ਧਰ ਕੇ ਆਉਣੀ। ਲੈ ਬੇ ਆ ਤਾਂ ਮੈਂ ਵਿਛਾਈ ਸੀਗੀ ਤੁਹਾਡੇ ਵਾਸਤੇ।
ਬੇ
ਤੇਰੇ ਤਾਂ ਭੈਣੇ ਜਵਾਕ ਹੀ ਬੜੇ ਕਪੱਤੇ ਐ।
ਚੱਲ ਕੋਈ ਗੱਲ
ਕੀ
ਹੈ
ਨਹੀਂ, ਜਵਾਕ ਹੈ ਹੁਣ, ਜਵਾਕ ਕਈ ਕਰ ਹੀ ਦਿੰਦੇ ਆ।
ਭੈਣੇ, ਜਵਾਕ ਹੈ, ਹੁਣ ਕੀ ਕਰੀਏ?
ਜਵਾਕਾਂ ਨੇ ਮਾਰੀ ਚਾਦਰ ਚਲਾ ਕੇ ਪਰੇ। ਲੈ ਇਹ ਤਾਂ ਮੈਨੂੰ ਲੱਗਦਾ ਜਵਾਕ ਤਾਂ ਭਾਈ ਸਾਰਾ ਕੁਝ ਖੰਡਾਉਣਗੇ।
ਓਏ ਉੱਥੇ ਜਵਾਕ,
ਚੱਕ ਦੇ, ਇਹਨਾਂ ਨੂੰ ਕੀ ਪਤਾ ਹੈ। ਬਹਿ ਜਾਓ, ਬਹਿ ਜਾਓ ਵੇ, ਪਾਣੀ ਲਿਆਉਣੀ ਆ ਤੁਹਾਡੇ ਵਾਸਤੇ, ਬਹਿ ਜਾਓ। ਲੈ
ਚੱਲ ਹੁਣ ਇੱਥੇ ਖੜੀ ਰਹੇਂਗੀ, ਜਵਾਕਾਂ ਨੂੰ ਪਾਣੀ ਪੂਣੀ ਪਿਆ ਕੋਈ।
ਪਿਉਣੀ ਆ ਚਾਦਰ ਤਾਂ ਮਾਰੀ ਚਲਾ ਕੇ ਤੇਰੇ ਭਾਣਜੀ ਭਾਣਜਾ ਨੇ ਆਉਂਦਿਆਂ ਹੀ, ਮੈਂ ਤਾਂ ਇਹਨਾਂ ਵਾਸਤੇ ਵਿਛਾਈ ਸੀਗੀ।
ਚੱਲ ਕੋਈ ਗੱਲ
ਜਵਾਕ ਹੈ ਭਾਈ, ਇਹ ਆਪਦੇ ਪਿਓ ਵਰਗੇ ਐ। ਆ ਜਾ, ਬਹਿ ਜਾ ਇੱਥੇ ਆ ਕੇ, ਗਰਮੀ ਚ ਕਾਹਤੋਂ ਬੈਠੀ ਆਂ?
ਤੇ ਕੁੜੇ ਫਿਰ ਤੂੰ ਤਾਂ ਵਾਹਵਾ ਦਿਨ ਹੀ ਰਹੇਂਗੀ ਹਨਾ, ਦੋ ਝੋਲੇ ਲਿਆਈ ਐ।
ਹਾਂ, ਜੂਨ ਦੀ ਛੁੱਟੀਆਂ ਤਾਂ ਰਹੂੰਗੀ ਭਾਬੀ।
ਨੀ। ਜਵਾਕਾਂ ਦੀ ਛੁੱਟੀਆਂ ਤੱਕ ਤਾਂ ਰਹਿਣਾ ਹੀ ਆ ਫਿਰ। ਹੋਰ ਪਰੀ ਕਿਵੇਂ ਬੇਟਾ?
ਮੈਂ ਤਾਂ ਆਪ ਜਾਣਾ ਸੀਗਾ ਕੁੜੇ ਮੇਰੇ ਪੇਕੇ ਤੇ ਫਿਰ
ਭਾਬੀ ਮੈਂ ਆਈ ਆ, ਤੂੰ ਚੱਲੀ ਆ।
ਲੈ ਕੋਈ ਨਹੀਂ, 2 ਦਿਨ ਰਹਿ ਜੂ ਤੇਰੇ ਕੋਲੇ, ਮੇਰਾ ਤਾਂ ਆਪਦਾ ਪਿਓ ਬਿਮਾਰ ਹੈਗਾ।
ਉਹ ਸਹੀ ਗੱਲ ਹੈ, ਹੁਣ ਇਹ ਮਸਾਂ ਆਈ ਹੈ ਇੱਥੇ ਘਰੇ। ਹੈ
ਭਾਬੀ 2 ਦਿਨ ਤਾਂ ਰਹਿ ਜਾ, 2-4 ਦਿਨ ਤਾਂ ਰਹਿ, ਫੇਰ ਵਗ ਜੀ।
ਹਾਂ ਹਾਂ, ਹੋਰ ਕੀ ਹੈ, ਤੇ ਮਸਾਂ ਛੁੱਟੀਆਂ ਜਵਾਕਾਂ ਦੀਆਂ ਉਦੋਂ ਹੀ ਆਉਂਦੀ ਹੈ ਫਿਰ ਇਹ।
ਹਾਂ, ਉਹ ਕਿੱਥੇ ਟਾਈਮ ਲੱਗਦਾ ਭਾਬੀ।
ਹਾਂ
ਚਾਰ ਪੰਜ ਤਾਂ ਜਵਾਕ ਚੱਕ ਲਈ, ਮੈਂ ਇੱਥੇ ਰੋਟੀਆਂ ਪਕਾਉਂਦੀ ਮਰ ਜੂ। ਮੈਂ ਤਾਂ ਆਪ ਜਾਊਂ ਮੇਰੇ ਪੇਕੇ। ਵੇਖ ਮੈਂ ਤਾਂ ਆਪ ਜਾਊਂ ਮੇਰੇ ਪੇਕੇ, ਦੇਖ ਮੇਰਾ ਤਾਂ ਪਿਓ ਬਿਮਾਰ ਹੈਗਾ, ਉਹਦੇ ਤਾਂ ਹੱਥ ਪੈਰ ਜੇ ਦੁਖਦੇ ਆ।
ਆ ਪਰਾਂ ਮੂੰਹ ਜਿਹਾ ਕੀ ਕਰਕੇ ਕੀ ਕਹਿੰਦੀ ਸੀ?
ਉਹ ਤਾਂ ਕੁਛ ਨਹੀਂ, ਮੈਂ ਕੀ ਕਹਿਣਾ ਹੈ।
ਹਾਂ, ਜਵਾਕ ਜਵਾਕ ਕਰਦੀ ਸੀ, ਜਵਾਕ ਤਾਂ ਸਾਰੀ ਲੈ ਕੇ ਨਹੀਂ ਆਈ ਭਾਈ ਤੂੰ।
ਆਹੋ
ਹਾਂ, ਲੈ ਕੇ ਨਹੀਂ ਆਈ, ਉਹ ਤਾਂ ਆਉਂਦੇ ਸੀ, ਮੈਂ ਨਾਨਕਿਆਂ ਤੇ ਜਾਣਾ, ਨਾਨਕਿਆਂ ਤੇ ਜਾਣਾ।
ਲੈ ਕੇ ਚਾਰ ਜਵਾਕ ਤਾਂ ਛੱਡ ਕੇ ਆਈ ਐ। ਤੇ ਸਾਰੇ ਲੈ ਆਉਂਦੀ ਤੂੰ।
ਚੱਲ ਭਾਈ ਚਾਅ ਤਾਂ ਸਾਰਿਆਂ ਨੂੰ ਹੁੰਦੇ।
ਚਾਰ ਜਵਾਕਾਂ ਦੇ ਵਿੱਚ ਤਾਂ ਐਂ ਹੋ ਰਹੀ ਹੈ।
ਲੈ।
ਤੂੰ ਸਾਰੇ ਜਵਾਕ ਲੈ ਆਂਦੀ ਤਾਂ ਫਿਰ ਤੁਸੀਂ।
ਲੈ ਮੈਂ ਪਾਣੀ।
ਲੈ ਐ ਥੋੜਾ ਹੈ ਕਮਲੀ ਨਾ ਪਤਾ ਨਾਨਕੇ ਬੱਚਾ ਹੁੰਦਾ ਹੈ। ਚਾਹ ਨਾ ਤੁਹਾਨੂੰ ਕਿੰਨਾ ਹੋਏ।
ਬੱਚੇ ਤਾਂ ਕਰਦੀ ਐ ਭਾਬੀ।
ਹਾਂ ਜਵਾਕੋ ਹਨਾ, ਕੀ ਖਾਓਗੇ, ਕੀ ਪੀਓਗੇ, ਤੁਹਾਡੀ ਮਾਮੀ ਬਣਾਊਗੀ। ਜਿਹੜਾ ਦੱਸ ਦਿਆ ਕਰੋ ਚੰਗਾ, ਸ਼ਾਮ ਨੂੰ ਖਾਣਾ ਹੋਵੇ ਉਹ ਮੈਨੂੰ ਦੱਸ ਦਿਆ ਕਰੋ, ਲਿਆ ਕੇ ਮੈਂ ਦੇਊਂਗਾ, ਬਣਾਊਗੀ ਤੁਹਾਡੀ ਮਾਮੀ ਚੰਗਾ। ਹਾਂ ਤੇ ਭਾਈ ਤੂੰ ਹੀ ਚੰਗਾ ਦੱਸ ਦੇਣਾ।
ਠੀਕ ਹੈ ਜੀ, ਠੀਕ ਵੀਰੇ।
ਹਾਂ ਜੋ ਚੀਜ਼ ਹੈ, ਜੋ ਪੀਣਾ ਹੈ ਉਹ।
ਹਾਂ, ਮਾਮੀ ਇੱਥੇ ਨੌਕਰ ਨਹੀਂ ਲੱਗੀ ਹੋਈ ਹੈ, ਮਾਮੀ ਬਣਾਊਗੀ ਤੁਹਾਡੇ ਵਾਸਤੇ ਸਾਰਾ ਕੁਝ।
ਠੀਕ ਹੈ।
ਨਾ ਮਾਮੀ ਨੂੰ ਹੋਰ ਤਾਂ ਕੰਮ ਨਹੀਂ ਹੈਗੇ।
ਹਾਂ ਹਾਂ, ਚਿੰਤਾ ਨਾ ਕਰੋ। ਹਾਂ ਉਹਦੇ ਸੁਭਾਅ ਸੂਹ ਨਾ ਜਾਵੇ ਮਾੜਾ ਜਿਹਾ, ਉਹ ਤਾਂ ਕਰਦੀ ਹੁੰਦੀ ਹੈ।
ਕਰਦੀ ਹੁੰਦੀ ਹੈ, ਹਜੇ ਤਾਂ ਤੰਨੀ ਲੈ ਕੇ ਆਈ
ਚੰਗਾ ਭਾਈ।
ਭਾਬੀ ਪਰੇਸ਼ਾਨ ਹੋ ਰਹੀ ਹੈ ਭਾਈ।
ਹੈ। ਹੈ ਚਲ
ਉਹ ਪਰੇਸ਼ਾਨ ਨਹੀਂ, ਉਹ ਉਹੀ ਥੋੜੀ ਜਿਹੀ ਗਰਮੀ ਜ਼ਿਆਦਾ ਹੈ। ਹਾਂ ਐ ਮਾੜਾ ਮੋਟਾ ਕਰਦੀ ਹੁੰਦੀ ਹੈ ਸ਼ੁਰੂ ਸ਼ੁਰੂ ਚ। ਹਾਂ
ਦੱਸ, ਇੰਨੇ ਇੰਨੇ ਨਿਆਣਿਆਂ ਨੂੰ ਚੱਕ ਕੇ ਲੈ ਕੇ ਆਉਣ ਦੀ ਕੀ ਲੋੜ ਸੀਗੀ?
ਤਾਂ ਹਾਂ, ਇਹਨਾਂ ਨੂੰ ਕਿੱਥੇ ਸੱਟ ਕੇ ਆਵਾਂ ਭਾਬੀ?
ਨਹੀਂ, ਮੈਂ ਤੈਨੂੰ ਕਿੱਥੇ ਆਨੀ ਆ ਕੁੜੇ, ਤੈਨੂੰ ਕਾਹਨੂੰ ਕਹਿਨੀ ਆ ਮੈਂ?
ਇਹ ਤਾਂ ਮਾਂ ਦੇ ਨਾਲ ਆਣਗੇ।
ਨਾ ਤੈਨੂੰ ਨਹੀਂ ਕਹਿ ਰਹੀ।
ਆਹ ਮੈਂ ਤੈਨੂੰ ਕਿੱਥੇ ਆਨੀ, ਮੈਂ ਤਾਂ ਭਈ ਆਪਦਾ ਹੀ ਕਹੀ ਜਾਨੀ।
ਅੱਛਾ,
ਮੇਰੇ ਤਾਂ ਆਪਦੇ ਗੋਡੇ ਗਿੱਟੇ ਜੇ ਬਾਹਲੇ ਦੁਖਦੇ ਆ, ਕਈ ਦਿਨ ਹੋ ਗਏ, ਤੇ ਆ ਤਾਂ ਮੇਰਾ ਗੋਡਾ ਤਾਂ ਤੁਰਨ ਹੀ ਨਹੀਂ ਦਿੰਦਾਗਾ। ਰੋਟੀਆਂ ਮੈਂ ਤਾਂ ਮਸਾਂ ਪਕਾਉਣੀ ਆ।
ਦਿਖਾਣਾ ਸੀ ਡਾਕਟਰ ਭਾਬੀ, ਡਾਕਟਰ ਨੂੰ ਦਿਖਾਣਾ ਸੀ, ਕੋਈ ਦਵਾਈ ਦੂਈ ਲੈ ਲੈਣੀ ਸੀ।
ਮੈਂ ਤਾਂ ਰੋਟੀ ਮਸਾਂ ਪਕਾਉਣੀ ਆ, ਮੈਥੋਂ ਤਾਂ ਆਪਦੀਆਂ ਹੀ ਦੋ ਰੋਟੀਆਂ ਮਸਾਂ ਪੱਕਦੀਆਂ ਕੁੜੇ। ਹੈਂ, ਚੱਲ ਕੋਈ ਨਹੀਂ, ਹੁਣ ਤੁਸੀਂ ਆਏ ਹੋ ਤਾਂ ਤੁਹਾਡੇ ਵਾਸਤੇ ਤਾਂ ਬਣਾਉਂਗੀ ਕਿਵੇਂ ਨਾ ਕਿਵੇਂ।
ਇੱਧਰ ਕਿਉਂ ਐ ਕਰੀ ਜਾਨੀ ਐ ਹੁਣ? ਮਸਾਂ ਕੋਈ ਹੈ ਧੀ ਧਿਆਣੀਆਂ ਆਉਂਦੀਆਂ ਘਰੇ ਹੈ।
ਨਾ ਮੈਂ ਪੂਰੀ ਆਉਣੀ ਆ, ਹੈਂ, ਲੈ ਕੇ 10 12 ਜਵਾਕ ਆ ਗਈ ਉਹ ਤਾਂ।
ਉਹ 10 12 ਜਵਾਕ ਨੇ, ਚਾਰ ਨੇ ਉਹ, ਚਾਰ ਤਾਂ ਘਰੇ ਛੱਡ ਕੇ ਆਈ ਹੈ।
10 12 ਨੇ, ਚਾਰ ਘਰੇ ਛੱਡ ਕੇ ਆਈ। ਚੰਗਾ ਹੋ ਗਿਆ ਉਹਨਾਂ ਨੂੰ ਨਹੀਂ ਲੈ ਕੇ ਆਈ। ਮੈਂ ਤਾਂ ਇੱਥੇ ਰੋਟੀਆਂ, ਮੇਰੇ ਤਾਂ ਆਪਦੇ ਗੋਡੇ ਗਿੱਟੇ ਨਹੀਂ ਚੱਲਦੇਗੇ, ਤੇਰੀ ਭੈਣ ਤਾਂ ਰੋਜ਼ ਹੀ ਤੁਰੀ ਰਹਿੰਦੀ ਐ।
ਚੱਲ ਛੱਡ ਪਰਾਂ, ਹਾਂ ਚੁੱਪ ਹੋ ਜਾ।
ਆਹੋ।
ਹਾਂ ਹਾਂ ਭਾਈ, ਲਿਆ ਫਿਰ, ਮੈਂ ਤਾਂ ਕਹਿੰਦਾ ਅੰਦਰ ਬਹਿ ਜਾਂਦੇ ਹੈ।
ਆ ਝੋਲੇ ਤਾਂ ਧਰਿਆ ਵਾ ਇਹਨਾਂ ਦੇ।
ਹੋਰ ਪਰੀ ਕਿਵੇਂ ਆ ਬੇਟਾ? ਹੋਰ ਭਾਈ ਪ੍ਰਾਹੁਣਾ ਠੀਕ ਸੀ?
ਠੀਕ ਹੈ, ਬਸ ਉਹ ਦਾਰੂ ਪੀ ਕੇ ਪਿਆ ਘਰੇ।
ਕਿੱਥੇ? ਤੇ ਲੈ ਆਉਂਦੀ ਉਹਨੂੰ ਵੀ।
ਤਾਂ ਤੁਹਾਨੂੰ ਤੰਗ ਕਰੂਗਾ, ਤਾਂ ਜਵਾਕ ਛੱਡ ਕੇ ਆਈ ਉਹਦੇ ਕੋਲ,
ਲੈ ਤੇ ਤੋ ਜਵਾਕਾਂ ਨੂੰ ਰੋਟੀਆਂ ਖਵਾ ਦੂਗਾ ਉਹ?
ਫਿਰ ਇਹ ਤਾਂ ਤੁਹਾਨੂੰ ਪਰੇਸ਼ਾਨ ਕਰੂਗਾ। ਖਵਾ ਦੂਗਾ ਆਪੇ ਹੀ। ਚਾਰ ਹੈਗੇ ਉਹਦੇ ਕੋਲ, ਕਿੱਥੋਂ ਦਾ ਆਪੇ ਬਣਾ ਕੇ ਖਵਾਊਗਾ।
ਉਹ ਫਣਾਊ ਬਣਾ ਕੇ ਕਿੱਥੋਂ ਖਵਾ ਦੂਗਾ ਉਹ? ਤਾਂ ਡੱਕ ਕੇ ਪੈ ਜਾਂਦਾ ਹੈ। ਉਹ ਤਾਂ ਤੂੰ ਵੀ ਜਾਣਦੀ ਆ, ਅਸੀਂ ਵੀ ਜਾਣਦੇ ਆ। ਜੇ ਇੱਥੇ ਚੱਲ ਚਾਰ ਦਿਨ ਨਾਲ ਹੀ ਆ ਜਾਂਦਾ, ਫਿਰ ਕੀ ਗੱਲ ਸੀ?
ਵੀਰੇ ਫਿਰ ਕੀ ਕਰੀਏ? ਐ ਨਹੀਂ ਹੁੰਦਾ ਵੀਰੇ,
ਉਹ ਤਾਂ ਜਵਾਕਾਂ ਦਾ ਕਰ ਦੂਗਾ ਬੁਰਾ ਹਾਲ।
ਘਰ ਦੇ ਵਿੱਚ ਨਹੀਂ ਸਰਦਾ ਵੀਰੇ।
ਲੈ ਕੁੜੇ ਪਾਣੀ ਪੀ।
ਮਾਮੀ, ਤੁਸੀਂ ਤਾਂ ਪਾਣੀ ਪਾਣੀ ਪਿਆਈ ਜਾਂਦੇ ਹੋ, ਕੋਈ ਠੰਡਾ ਠੁੰਡਾ ਮੰਗਾ ਲਓ।
ਲੈ।
ਠੰਡਾ? ਹਾਂ ਨਾ ਨਾ ਪੁੱਤ, ਠੀਕ ਕਹਿੰਦੀ ਹੈ ਉਹ। ਹਾਂ ਠੀਕ ਹਾਂ।
ਲੈ ਤਾਂ ਫਿਰ ਠੰਡਾ ਮੈਂ ਤੈਨੂੰ ਕਿਹਾ ਸੀ ਉਦੋਂ ਲਿਆ ਕੇ ਧਰ ਲੈ, ਨਿਆਣੇ ਆਉਣ ਵਾਲੇ ਐ।
ਆ ਪੁੱਤ ਕਿਹੜਾ ਪੀਏਂਗੀ, ਡਿਊ ਪੀਵੇਂਗੀ ਕਿ ਪੈਪਸੀ?
ਪਹਿਲਾਂ ਮਾਮਾ ਪੈਪਸੀ ਪੀਵਾਂਗੇ, ਫਿਰ ਡਿਊ ਪੀਵਾਂਗੇ।
ਜਵਾਕ ਦੋਵੇਂ ਮੰਗਦੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ। ਹਾਂ, ਪਹਿਲਾਂ ਤੈਨੂੰ ਪੈਪਸੀ, ਫਿਰ ਡਿਊ, ਚੰਗਾ? ਕੱਲ ਠੀਕ ਹੈ?
ਠੀਕ ਆ।
ਤੇਰਾ ਪਿਓ ਵੀ ਇੱਕ ਪੈਪਸੀ ਤੈਨੂੰ ਤੇ ਡਿਊ ਰੇਡਲੀ ਪਿਆਉਂਦਾ ਹੈ, ਹੈਂ?
ਤਾਂ ਨਾਨਕਿਆਂ ਦੇ ਆਏ ਆ, ਵੀਰੇ ਪੀਣਗੇ ਤਾਂ ਸਹੀ।
ਕੋਈ ਗੱਲ ਨੀ ਭਾਈ, ਮਜ਼ਾਕ ਕਰੀ ਜਾਂਦੇ ਆ, ਮਜ਼ਾਕ ਕਰੀ ਜਾਂਦੇ ਆ, ਕੀ ਗੱਲ ਹੈ।
ਲੈ ਇਹਨੇ ਪਾਣੀ ਪੀ ਲੈ ਕੁੜੇ, ਇਹਨੇ ਤੇਰਾ ਮਾਮਾ ਫੜ ਕੇ ਲਿਆਉਂਦਾ ਠੰਡਾ।
ਪਾਣੀ ਤਾਂ ਪੀਓ, ਮੈਂ ਲਿਆਉਣਾ। ਹਾਂ।
ਆਹੋ, ਪੀ ਲੈ ਪਾਣੀ। ਲੈ ਪੁੱਤ, ਤੂੰ ਵੀ ਪੀ।
ਲਿਆ।
ਜਾ ਭੱਜ ਕੇ ਜਵਾਕਾਂ ਵਾਸਤੇ ਡਿਊ ਲਿਆ, ਨਾਲੇ ਪੈਪਸੀ ਲਿਆ, ਬਿਸਕੁਟ ਭੁਜੀਆ ਲੈ ਆਏ। ਇਹਦੇ ਜਵਾਕ ਤਾਂ ਮੈਨੂੰ ਬਾਹਲੇ ਅੱਥਰੇ ਲੱਗਦੇ ਐ।
ਓਏ ਆਉਂਦੇ ਹੁੰਦੇ ਆ ਹੁਣ ਜਵਾਕ ਨਾਨਕੇ, ਕਰਦੇ ਹੀ ਹੁੰਦੇ ਆ, ਚਾਅ ਹੁੰਦਾ ਜਵਾਕਾਂ ਨੂੰ, ਛੁੱਟੀਆਂ ਹੋ ਗਈਆਂ, ਗਰਮੀ, ਫਿਰ ਕੀ ਗੱਲ ਹੈ, ਨਹੀਂ ਕਰਦੇ ਹੁੰਦੇ। ਹਾਂ, ਪੈਪਸੀ ਲਿਆਉਣਾ, ਫਿਰ ਕੱਲ ਡਿਊ ਲਿਆਉਂਗਾ।
ਹਾਂ ਮਾਮੀ ਨੂੰ ਫੜਾ ਦੋ।
ਚੱਲ ਜਾ ਲਿਆ ਭੱਜ ਕੇ ਜਾ। ਹੋਰ ਮੈਂ ਰੋਟੀ ਬਣਾਉਣੀ ਆ, ਕੋਈ ਸਬਜ਼ੀ ਵੀ ਲੈ ਆਈ ਦੁਕਾਨ ਤੋਂ।
ਮਾਮੀ ਨੂੰ ਫੜਾ ਦੋ ਭਾਂਡੇ।
ਲੈ ਕੁੜੇ, ਤੂੰ ਤਾਂ ਪੀ ਲੈ। ਹੋਰ ਠੀਕ ਠਾਕ ਹੈ ਪ੍ਰਾਹੁਣਾ?
ਹਾਂ, ਵਧੀਆ ਹੈ।
ਅੱਛਾ ਚੱਲ ਭਾਈ ਠੀਕ ਹੈ। ਛੁੱਟੀਆਂ ਚ ਆਉਂਦੇ ਹੁੰਦੇ ਹੀ ਆ ਨਿਆਣੇ।
ਬਸ
ਤੈਨੂੰ ਪਤਾ ਰੋਟੀਆਂ ਤੋਂ ਮੈਨੂੰ ਤਾਂ ਆਪ ਨੂੰ ਬਾਹਲਾ ਔਖਾ, ਮੇਰੇ ਤਾਂ ਆਪਦੇ ਗੋਡੇ ਗਿੱਟੇ 'ਚ ਬਾਹਲੇ ਦੁਖਦੇ।
ਕੋਈ ਨੀ ਭਾਬੀ, ਹੁਣ 2 ਦਿਨ ਆਏ ਆ, ਜਵਾਕ ਕਰਦੇ ਹੀ ਹੁੰਦੇ ਆ ਨਾਨਕਿਆਂ ਦਾ ਚਾਅ ਤਾਂ।
ਹਾਂ, ਕਰਦੇ ਤਾਂ ਹੁੰਦੇ ਆ ਕੁੜੇ, ਮੈਨੂੰ ਵੀ ਪਤਾ, ਮੈਂ ਵੀ ਜਾਣਾ। ਕੁੜੇ ਸੱਚ ਤੂੰ ਤਾਂ ਮੈਨੂੰ ਐਂ ਕਹਿੰਦੀ ਸੀ ਫੋਨ 'ਚ, ਆਖੇ ਮੇਰੀ ਨਣਦ ਆਈ ਹੋਈ ਐ।
ਤੇ ਫਿਰ ਉਹਦਾ ਕੀ ਹੈ, ਉਹ ਤਾਂ ਮਹੀਨੇ ਤੋਂ ਪਹਿਲਾਂ 20 ਗੇੜੇ ਮਾਰਦੀ ਹੈ, ਦੂਜੇ ਤੀਜੇ ਦਿਨ ਪ੍ਰਾਹੁਣੇ ਨਾਲ ਰੁੱਸ ਕੇ ਆਈ ਰਹਿੰਦੀ ਹੈ।
ਅੱਛਾ, ਉਹਦਾ ਤਾਂ ਆਹੀ ਕੰਮ ਹੈ ਹਨਾ?
ਹਾਂ, ਐ ਕਰਦੀ ਉਹ ਤਾਂ।
ਅੱਛਾ, ਦੂਜੇ ਤੀਜੇ ਦਿਨ ਹੀ ਤੁਰੀ ਰਹਿੰਦੀ ਐ।
ਮੈਂ ਤਾਂ ਜਵਾਕਾਂ ਦੀ ਛੁੱਟੀਆਂ ਸੀ ਤਾਂ ਆਈ ਆ, ਉਹ ਕਿੱਥੇ ਨਿਕਲਿਆ ਜਾਂਦਾ ਮੇਰੇ ਤੋਂ।
ਅੱਛਾ ਨਾ ਤੂੰ ਵੀ ਤਾਂ ਭੈਣੇ ਵੇਖ, ਮਹੀਨੇ ਦੇ ਵਿੱਚ ਤਿੰਨ ਗੇੜੇ ਤਾਂ ਤੇਰੇ ਹੋ ਗਏ ਇੱਥੇ, ਮੈਂ ਆਪ ਵੇਖ।
ਭਾਬੀ ਕਦੋਂ ਆਈ ਸੀ ਮੈਂ ਤਿੰਨ ਗੇੜੇ?
ਲੈ ਮਾਰ ਕੇ ਗਈ ਆਂ ਤੂੰ, ਚਾਰ ਗੇੜੇ ਤਾਂ ਮਾਰ ਗਈ ਪਹਿਲਾਂ ਮਹੀਨੇ ਦੇ ਵਿੱਚ। ਫਿਰ ਜੇ ਤੇਰੀ ਨਣਦ ਆ ਗਈ ਕੁੜੇ ਤਾਂ ਕੀ ਹੋ ਗਿਆ? ਦੇਖ ਇੱਕ ਦੂਜੇ
ਭਾਬੀ ਉਹਦਾ ਤਾਂ ਰੋਜ਼ ਦਾ ਕੰਮ ਹੈ, ਰੋਜ਼ ਦੀ ਉਹ ਪ੍ਰਾਹੁਣੇ ਨਾਲ ਰੁੱਸ ਕੇ ਆਈ ਰਹਿੰਦੀ ਹੈ।
ਲੈ ਕੁੜੇ ਵੇਖ, ਤੇਰੀ ਨਣਦ ਦੂਹੇ ਤੀਹੇ ਦਿਨ ਤੁਰੀ ਰਹਿੰਦੀ ਤੇ ਤੂੰ ਵੀ ਤਾਂ ਇੱਥੇ ਦੂਜੇ ਤੀਜੇ ਦਿਨ ਤੁਰੀ ਰਹਿੰਦੀ। ਆਹ ਗੱਲ ਮੈਂ ਤੈਨੂੰ ਕਹੀ ਜਾਨੀ ਆ।
ਤੇ ਫਿਰ ਮੇਰੇ ਮਾਂ ਪਿਓ ਦਾ ਘਰ ਹੈ ਭਾਬੀ, ਐ ਕਿਉਂ ਕਰਦੀ ਐ?
ਲੈ ਤੇ ਤੈਨੂੰ ਤਾਂ ਬੜੀਆਂ ਮਿਰਚਾਂ ਲੱਗੀਆਂ ਜੇ ਮੈਂ ਕਹਿ ਦਿੱਤਾ ਤਾਂ ਕੁੜੇ, ਹੈਂ? ਹਾਂ
ਤੇ ਮੇਰੇ ਮਾਂ ਪਿਓ ਦਾ ਘਰ ਹੈ, ਮੇਰਾ ਨਹੀਂ ਹੱਕ ਬਣਦਾ ਆਉਣ ਦਾ?
ਤਾਂ ਮੈਂ ਕਦੋਂ ਕਹਿੰਦੀ ਤੇਰਾ ਹੱਕ ਨਹੀਂ ਬਣਦਾ? ਇੱਕ ਤਾਂ ਤੇਰੀ ਉਹ ਮਾਂ ਮੈਨੂੰ ਸਾਰਾ ਦਿਨ ਸਤਾਈ ਰੱਖਦੀ ਐ, ਉਹਦਾ ਕੰਮ ਕਰਾਂ ਕਿ ਮੈਂ ਹੁਣ ਤੇਰੇ ਨਿਆਣਿਆਂ ਦਾ ਕਰੂੰਗੀ ਕਿ ਮੈਂ ਆਪਦਾ ਕਰੂੰਗੀ? ਕਿ ਮੇਰੇ ਤਾਂ ਆਪਦੇ ਗੋਡੇ ਗਿੱਟੇ ਨੇ, ਮੈਂ ਤਾਂ ਆਪ ਜਾਣਾ ਕੁੜੇ ਮੇਰੇ ਪੇਕੇ। ਚੱਲ ਕੋਈ ਰਹਿ ਤੂੰ ਆਪਦੇ ਮਾਂ ਪਿਓ ਕੋਲੇ। ਤੇ ਵੇਖ ਮੈਨੂੰ ਤਾਂ ਭਾਈ ਸਤਾਓ ਨਾ, ਹੁਣ ਤੂੰ ਆਈ ਐ, ਚੱਲ 2 ਦਿਨ ਰਹਿ ਇੱਥੇ, ਠੀਕ ਐ? ਤੇ ਮੈਂ ਆਪਦਾ ਵਗ ਜੂ ਕੱਲ ਨੂੰ।
ਬੇ ਕਿਉਂ ਖਾ ਲਿਆ ਮੈਨੂੰ?
ਲੈ ਧੁੱਪ ਆ ਗਈ ਨਿਆਣਿਆਂ ਨੂੰ। ਚਲੋ ਪੁੱਤ ਖੜੇ ਹੋ, ਮੈਂ ਮੰਜਾ ਅੰਦਰ ਡਾਹ ਦਿਆਂ ਤੁਹਾਨੂੰ। ਚਲੋ ਅੰਦਰ ਇੱਥੇ ਚਲੋ। 2 ਦਿਨ ਤਾਂ ਤੁਹਾਡੀ ਪੁੱਤ ਖਾਤਰਦਾਰੀ ਕਰਨੀ ਪਊਗੀ।
ਲੈ ਤੁਹਾਡਾ ਬਾਈ ਵੀ ਫਰੂਟੀ ਲੈ ਕੇ ਆ ਗਿਆ।
ਲੈ ਫਰੂਟੀ।
ਮਾਮਾ, ਗੁਲਾਬੀ ਰੰਗ ਦੀ ਫਰੂਟੀ?
ਉਹ ਗੁਲਾਬੀ ਰੰਗ ਦੀ ਇਹ ਅੱਜ ਕੱਲ ਆਈ ਹੈ। ਹਾਂ।
ਇਹ ਤਾਂ ਪਾਣੀ ਨਮਾਣੀ ਵਾਲਾ ਲੱਗਦਾ ਜਿਹੜਾ ਪਿਉਂਦੇ ਹੁੰਦੇ ਆ।
ਉਹ ਕਾਹਨੂੰ ਕਾਹਨੂੰ ਬੇਟੇ, ਹਾਂ ਇਹ ਗੁਲਾਬੀ ਰੰਗ ਦਾ ਅੱਜ ਕੱਲ ਆਇਆ ਹੈ। ਆਹ ਫਰੂਟੀ ਨਵੀਂ ਆਈ ਹੈ ਇਹ।
ਮੇਰੇ ਜਵਾਕਾਂ ਨੂੰ ਨਮਾਣੀ ਵਾਲਾ ਪਾਣੀ ਪਿਆ ਕੇ ਵਰਾਉਂਗੇ ਬਾਈ ਤੁਸੀਂ?
ਨਹੀਂ ਨਹੀਂ।
ਕਾਹਨੂੰ ਕੁੜੇ, ਅੱਜ ਕੱਲ ਇਹੋ ਫਰੂਟੀ ਚੱਲੀ ਹੋਈ ਐ।
ਹਾਂ ਹਾਂ ਹਾਂ, ਚੱਲੀ ਹੋਈ ਹੈ।
ਹਾਂ।
ਚੱਲ ਭਾਈ।
Pammi ਨੂੰ ਪੁੱਛੋ ਭਾਵੇਂ। ਹਾਂ, ਕੋਈ ਐਸੀ ਗੱਲ ਨਹੀਂ ਹੈਗੀ।
ਹੂੰ।
ਬਾਈ ਅੱਜ ਤਾਈਂ ਮੈਂ ਤਾਂ ਗੁਲਾਬੀ ਰੰਗ ਦੀ ਫਰੂਟੀ ਦੇਖੀ ਨਹੀਂ।
ਹੁੰਦੀ ਐ ਕੁੜੇ, ਤੈਨੂੰ ਕੀ ਪਤਾ ਹੈ?
ਹਾਂ ਹਾਂ ਹਾਂ, ਉਹ ਨਹੀਂ, ਇਸ ਤਰ੍ਹਾਂ ਸੀ, ਉਹ ਪਾਣੀ ਪੀਈ ਜਾਂਦੇ ਸੀ ਇੱਥੇ ਚੌਂਕ 'ਚ।
ਹਾਂ। ਹੂੰ।
ਹਾਂ, ਮੈਂ ਕਿਹਾ ਚੱਲ ਇਹ ਵੀ ਚਲੋ ਜਵਾਕ ਚੱਲ ਪੀ ਲੈਣਗੇ, ਜਦ ਪੁੰਨ ਕਰੀ ਜਾਂਦੇ ਸੀ।
ਬਾਈ ਸਸਤੇ ਚ ਹੀ ਸਾਰਤਾ ਤੁਸੀਂ ਤਾਂ ਹੈ।
ਚੱਲ ਉਹ ਪਤਾ ਹੈ ਕਿ ਪੈਪਸੀਆਂ ਪੂਪਸੀਆਂ ਜਿਹੜੇ ਇਹ ਹੈ, ਕੋਕ ਕੂਕ, ਫਰੂਟੀਆਂ ਫਰਾਟੀਆਂ ਅੱਜ ਕੱਲ੍ਹ ਕੈਮੀਕਲ ਵਾਲੀਆਂ ਹੁੰਦੀਆਂ ਨੇ। ਸੋਸ਼ਲ ਮੀਡੀਆ ਤੇ ਰੋਜ਼ ਤਾਂ ਕਹੀ ਜਾਂਦੇ ਆ ਵੀ ਉਹ ਨਿਰਾ ਜ਼ਹਿਰ ਹੈ, ਨਾ ਪੀਓ ਨਾ ਪੀਓ, ਦੇਸੀ ਚੀਜ਼ਾਂ ਆਪਦੀਆਂ ਬਣਾ ਕੇ ਪੀਓ।
ਹੂੰ
ਇਹ ਫਿਰ ਇੱਥੇ ਚੌਂਕ 'ਚ ਮਿੱਠਾ ਪਾਣੀ ਪਿਆਈ ਜਾਂਦੇ ਸੀ, ਨਮਾਣੀ ਵਾਲੀ ਸੀ ਉਹ।
ਤੇ ਹੋਰ ਆਹ ਤੇਰੀ ਨਿੱਕੀ ਜਿਹੀ ਕੁੜੀ ਨੂੰ ਭਾਈ ਕੁਛ ਲੱਗ ਜੇ,
ਵਧੀਆ ਸਗੋਂ ਚੰਗੀ ਗੱਲ ਹੈ।
ਕੋਈ ਬਿਮਾਰੀ ਲੱਗ ਜੇ ਜਵਾਕਾਂ ਨੂੰ,
ਹੂੰ।
ਹਾਂ ਹਾਂ ਹਾਂ, Pammi ਠੀਕ ਕਹਿੰਦੀ ਹੈ।
ਚੰਗੀ ਗੱਲ ਐ? ਤੂੰ ਕਹੇਂਗੀ ਮੈਂ ਤਾਂ ਪੇਕੇ ਗਈ ਸੀਗੀ ਤੇ
ਓਏ
ਹਾਂ ਹਾਂ
ਉੱਥੇ ਮੈਨੂੰ ਆਪਦਾ ਇਹੋ ਜਿਹੀ ਪਿਆ ਤੀ, ਮੇਰੇ ਜਵਾਕਾਂ ਨੂੰ ਤਾਂ ਖੰਘ ਲੱਗ ਗਈ ਹੈ।
ਹਾਂ, ਨਾਲ ਬਿਸਕੁਟ ਵੀ ਲਿਆ।
ਲਿਆ ਉਰੇ ਕਰ, ਲਿਆ ਉਰੇ ਕਰ।
ਹਾਂ ਦੇਖੋ, ਪਿਆ ਜਵਾਕਾਂ ਨੂੰ, ਹੋਰ ਗਰਮੀ ਚ ਆਏ ਐ।
ਪੀ ਲੋ ਵੇ, ਆ ਤੇਰੀ ਮਾਮੀ ਆ ਵੀ ਖੋਲੂਗੀ, ਇਹ ਵੀ ਨਹੀਂ ਪੀਣ ਦੇਣਾ ਇਹਨੇ।
ਹਾਂ,
ਚੁੱਪ ਕਰਕੇ ਪੀ ਲੋ।
ਪੀ ਲਿਆ ਕਰੋ, ਬਹੁਤ ਮਾੜੇ ਸੁਭਾਅ ਦੀ ਹੈ, ਸਮਝਦੇ ਨਹੀਂ ਹੈਗੇ ਇਹ।
ਹਾਂ ਪੀ ਲੋ ਚੁੱਪ ਕਰਕੇ ਬਸ।
ਉਹ ਇਹ ਵੀ ਰੱਖ ਲੂਗੀ ਅੰਦਰ। ਹਾਂ, ਸਮਝਿਆ ਕਰੋ ਚੰਗਾ। ਰੌਲਾ ਨਹੀਂ ਕਰਦੇ ਹੁੰਦੇ।
ਲੈ ਕੁੜੇ ਫੜ ਬਾਟੀਆਂ।
ਹਾਂ ਭਾਬੀ, ਤੁਹਾਡੇ ਗਲਾਸ ਨਹੀਂ ਹੈਗੇ?
ਉਹ ਗਲਾਸ ਹੈਗੇ ਸੀ, ਪਹਿਲਾਂ ਤੇਰੀ ਵੱਡੀ ਭੈਣ ਆਈ ਸੀਗੀ, ਜੀਤੋ ਆਈ ਸੀ ਤੇਰੀ ਭੈਣ, ਤੇ ਉਹ ਸਾਰੇ ਉਹਦੇ ਨਿਆਣੇ ਤੋੜ ਗਏ ਗਲਾਸ। ਮੈਨੂੰ ਤਾਂ ਡਰ ਹੈ ਕਿਧਰੇ ਆ ਤੇਰੇ ਵਾਲੇ ਵੀ ਨਾ ਤੋੜ ਦੇਣ।
ਓ ਯਾਰ,
ਤੇ ਭਾਬੀ ਸਟੀਲ ਦੇ ਗਲਾਸ ਲੈ ਆਉਂਦੀ।
ਲੈ ਸਟੀਲ ਦੇ ਗਲਾਸ ਤੈਨੂੰ ਪਤਾ ਹੈ ਫਿਰ ਇੰਨੇ
ਉਹ ਸਟੀਲ ਦੇ ਗਲਾਸ ਭਾਈ ਇਹ ਤਾਂ ਇਹਦੇ ਭਰਾ ਵੀ ਆਈ ਸੀ। ਹਾਂ, ਇਹਦੀ ਭਾਬੀ ਦੇ ਭਰਾ, ਉਹ ਚੱਕ ਕੇ ਲੈ ਗਏ, ਉਹਦੇ ਜਵਾਕ ਨਾਲ ਹੀ ਝੋਲੇ 'ਚ ਪਾ ਕੇ ਲੈ ਗਏ।
ਹੂੰ
ਕੰਜਰ ਦੇ ਚੋਰਾਂ ਦੀ ਇਹ, ਚੋਰਾਂ ਦੀ
ਹੂੰ।
ਐਵੇਂ ਮਾਰਦਾ ਹੈ?
ਹੈ
ਚੋਰਾਂ ਦੀ ਹੈ ਤੇਰੀ ਭੈਣ ਹੋਣੀ ਚੋਰਾਂ ਦੀ, ਮੈਂ ਤਾਂ ਨਹੀਂ ਹੈਗੀ ਚੋਰਾਂ ਦੀ।
ਚੋਰ। ਫਿਰ ਸਟੀਲ ਮੇਰੇ ਸਹੁਰੇ ਦੀ ਏ।
ਉਹ ਵੱਡੇ ਵਾਲੀ ਤੋੜ ਗਈ।
ਚੱਲ ਅੰਦਰ ਗਲਾਸ, ਕੰਚ ਦੇ ਗਲਾਸ ਹੈਗੇ ਨੇ, ਉਹ ਕਿਉਂ ਨਹੀਂ ਕੱਢਦੀ?
ਹਾਂ
ਉੱਤੇ ਪਏ ਐ। ਹੈ ਮੇਰੀ ਤੇਰੇ ਸੂਲ ਪੈ ਜਾਂਦਾ, ਮੇਰੀ ਭੈਣ ਆ ਜਾਂਦੀ ਐ ਤਾਂ।
ਕਿਉਂ ਕੱਢਾਂ? ਇਹਨਾਂ ਨੇ ਤੋੜ ਕੇ ਹੁਣੇ ਪੈ ਜਾਂਦਾ ਸੂਲ।
ਹਾਂ,
ਬਾਹਲਾ ਨਾ ਬੋਲ ਤੂੰ, ਮੈਂ ਤੈਨੂੰ ਦੱਸਾਂ।
ਬਾਹਲਾ ਨਾ ਬੋਲ।
ਆਹੋ ਮੈਂ ਤਾਂ ਆਪ ਆਪ ਜੂ ਸਾਡੇ ਪਿੰਡ।
ਇਹ ਬਾਟੀਆਂ 'ਚ ਪੀ ਲੋ, ਪੀ ਲੋ, ਚੱਕ ਲੋ।
ਹਾਂ
ਨਾ ਬਾਟੀਆਂ ਦੇ ਵਿੱਚ ਜਾਣਿਆ ਤਾਂ ਪੀਏ ਜਾਂਦਾ ਦੱਸ।
ਹੈ
ਕਿਉਂ ਪੀਣ ਨੂੰ ਕੀ ਹੋਇਆ ਤੁਹਾਡੇ? ਕੀ ਮੂੰਹ ਪੂਰਾ ਆਇਆ, ਪੀ ਨਹੀਂ ਸਕਦੇਗੇ? ਬੋਲਦੇ ਆ ਬਾਹਲੇ। ਨਾ ਤੂੰ ਤਾਂ ਮੇਰੇ ਪੇਕਿਆਂ ਤੇ ਲੱਗਦਾ ਹੈ, ਤੂੰ ਤਾਂ ਸੂਲ ਪੈ ਜਾਂਦਾ ਜਦੋਂ ਮੇਰੇ ਪੇਕੇ ਆਉਂਦੇ ਐ। ਆਹੋ
ਆਉਂਦੇ ਐ।
ਭਾਬੀ ਤੂੰ ਵੀ ਚੁੱਪ ਕਰ ਤੇ ਬਾਈ ਤੂੰ ਵੀ ਚੁੱਪ ਕਰ। ਮੇਰੇ ਹਿੱਸੇ ਕਿੰਨੀ ਜ਼ਮੀਨ ਆਉਂਦੀ ਹੈ?
ਤੇਰੇ ਹਿੱਸੇ ਭਾਈ 4 ਕਿੱਲੇ ਆਉਂਦੀ ਹੈ। ਕਿਉਂ, ਕੀ ਗੱਲ?
ਫਿਰ ਦੇਖ ਲਓ ਫਿਰ।
ਨਾ ਭਾਈ, ਨਾ ਨਾ ਨਾ।
ਨਾ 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 ਕੁੜੇ, ਤੂੰ ਤਾਂ ਮੇਰੀ ਛੋਟੀ ਨਣਦ ਹੈ, ਬਾਹਲੀ ਸਿਆਣੀ ਹੈ।
ਹਾਂ, ਪਤਾ।
ਤੂੰ ਐਂ ਕਰ, ਜਾ ਭੱਜ ਕੇ ਕੁੜੀ ਵਾਸਤੇ ਨਾਲੇ ਸਮੋਸੇ ਲਿਆ ਜਵਾਕਾਂ ਵਾਸਤੇ, ਨਾਲੇ ਉੱਥੋਂ ਨਾ ਪੈਪਸੀ ਦੀ ਬੋਤਲ ਲਿਆ ਫੜ ਕੇ।
ਹਾਂ, ਇਹ ਰਹਿਣ ਦੇ ਹੁਣ, ਇਹਨੂੰ ਰਹਿਣ ਦੇ ਪਾਣੀ ਨੂੰ। ਹਾਂ ਹਾਂ, ਅੱਛਾ,
ਇਹ ਰਹਿਣ ਦੇ। ਵਧੀਆ, ਤੇ ਨਾਲੇ ਸੋਹਣਾ ਜਿਹਾ ਸੂਟ ਮੈਂ ਲੈ ਕੇ ਆਉਂਗੀ ਦੁਕਾਨ ਤੋਂ।
ਹਾਂ, ਨਾਲੇ ਪੈਪਸੀ ਤੇ ਨਾਲੇ ਹੋਰ ਕੀ ਲੈਵਾਂ?
ਸਮੋਸੇ ਲਿਆ, ਬਿਸਕੁਟ ਭੁਜੀਆ ਲਿਆ ਜਵਾਕਾਂ ਨੂੰ।
ਭਰਾ ਜਵਾਕ ਡਿਊ ਪੀਓਗੇ ਓਏ?
ਹਾਂਜੀ। ਹਾਂਜੀ।
ਤੇ ਕਿ ਹੋਰ ਪੀਓਗੇ ਕੁਛ?
ਹੋਰ ਕੋਲਡ ਡਰਿੰਕ।
ਲੈ,
ਕੋਲਡ ਡਰਿੰਕ ਤਾਂ ਹੈਗੀ, ਉਹੀ ਹੈ।
ਕੋਲਡ ਡਰਿੰਕ ਮੰਗਦੇ ਤੇ ਕੋਲਡ ਡਰਿੰਕ ਲਿਆ ਦੇ ਨਿਆਣਿਆਂ ਨੂੰ, ਫੇਰ ਕੀ ਹੈ?
ਓਏ ਉਹੀ ਫਿਰ। ਹਾਂ ਚੱਲ ਠੀਕ ਹੈ ਫਿਰ।
ਜਾ ਦਵਾ ਦਵ ਜਾ।
ਹੈ ਆ ਲੈ ਸੂਟ ਹੈ, ਸੂਟ ਇਹਨੂੰ ਦੁਕਾਨ ਤੇ ਲੈ ਕੇ ਚੱਲ, ਜਿਹੜਾ ਸੂਟ ਮੰਗਦੀ ਉਹੀ ਸੂਟ ਦੇ ਦਵਾ।
ਨਾ ਨਾ ਕੁੜੇ, ਤੂੰ ਤਾਂ ਐਵੇਂ ਨਾਰਾਜ਼ ਹੋ ਗਈ। ਤੇ ਹੋਰ ਕੁੜੀਆਂ ਚਿੜੀਆਂ ਨੂੰ ਨਹੀਂ ਐਵੇਂ ਦੇ ਕਰਨਾ ਚਾਹੀਦਾ।
ਹੈਂ, ਹੋਰ ਕੀ। ਚੱਲ ਲਿਆਉਣਾ ਲਿਆਉਣਾ ਹੁਣੇ ਦੁਕਾਨ ਤੋਂ।
ਹਾਂ, ਪੈਪਸੀ ਲਿਆਈ, ਸਮੋਸੇ ਵੀ ਲੈ ਆਈ।
ਹਾਂ ਹਾਂ, ਕੋਈ ਗੱਲ ਨਹੀਂ, ਸਮੋਸੇ ਵੀ ਠੀਕ।
ਠੀਕ ਹੈ, ਲੈ ਪੁੱਤ, ਮੈਂ ਤੁਹਾਡੇ ਵਾਸਤੇ ਵਧੀਆ।
ਨਾ
ਕੁੜੇ, ਤੂੰ ਤਾਂ ਐਵੇਂ ਨਾਰਾਜ਼ ਹੋ ਜਾਂਦੀ ਹੈ ਨਿੱਕੀ ਨਿੱਕੀ ਗੱਲ ਤੇ, ਦੱਸ ਹੈ।
ਨਾ, ਕਦੋਂ ਦਾ ਤੁਸੀਂ ਦੇਖ ਕੇ ਤੇ ਜੋਹਣਾ ਪਾ ਰੱਖਿਆ।
ਐਵੇਂ ਉਹ ਤਾਂ ਆ ਤੇਰਾ ਬਾਈ ਇਹੋ ਜਿਹਾ ਹੈ, ਇਹ ਕਰਦਾ ਰਹਿੰਦਾ ਹੈ, ਤਾਂ ਇਹਨੂੰ ਇਹ ਬੋਲਣ ਦੀ ਅਕਲ ਨਹੀਂ ਹੈਗੀ, ਇਹ ਤਾਂ ਐਵੇਂ ਹੀ ਲੜਦਾ ਰਹਿੰਦਾ ਹੈ। ਲੈ ਮੈਂ ਲਿਆਉਣੀ ਤੇਰੇ ਵਾਸਤੇ ਕੰਚ ਦੇ ਗਲਾਸ 'ਚ ਪਾ ਕੇ, ਇੰਨੇ ਤੇਰੇ ਬਾਈ ਲੈ ਕੇ ਆਉਂਦੇ ਨੇ ਗਲਾਸ, ਮੈਂ ਤਿਆਰ ਕਰ ਲਾਂ। ਗੱਲ ਸੁਣੋ, ਬਾਅਦ ਚ ਵਗ ਜਾਓ ਦੁਕਾਨ ਤੇ, ਇੱਕ ਵਾਰੀ ਉਰੇ ਆਓ।
ਲੈ, ਕੀ ਗੱਲ ਹੈ?
ਲੈ ਤੇ ਤੇਰੀ ਭੈਣ ਆਈ ਐ, ਇੱਕ ਵਾਰੀ ਮੈਂ ਤੈਨੂੰ ਇੱਧਰ ਆ ਗੱਲ ਦੱਸਾਂ, ਇੱਧਰ ਆ ਕੇ ਰਾ।
ਹਾਂ ਹਾਂ
ਲੈ ਖੜੀ ਹੋ ਕੁੜੇ। ਲੈ ਭਾਈ, ਬਾਹਲੀ ਸਿਆਣੀ ਐ ਇਹ ਤਾਂ ਕੁੜੀ।
ਹਾਂ, ਸਤਿ ਸ੍ਰੀ ਅਕਾਲ ਦੋਸਤੋ। ਤੇ ਆ ਬੱਚਾ, ਹਾਂ ਖੜੇ ਹੋ ਜਾਓ ਬਈ ਤੁਸੀਂ ਵੀ।
ਸਤਿ ਸ੍ਰੀ ਅਕਾਲ ਜੀ। ਇੱਧਰ ਆ ਕਾਕੇ, ਇੱਧਰ ਆ ਜਵਾਕ, ਇੱਥੇ ਖੜੋ।
ਹਾਂ ਇਹ ਦੋਸਤੋ ਦੇਖੋ, ਕੁੜੀਆਂ ਜਿਹੜੀਆਂ ਇਹ ਧੀ ਧਿਆਣੀਆਂ ਹੁੰਦੀਆਂ ਨੇ ਤੇ ਕੁੜੀਆਂ ਚਿੜੀਆਂ, ਇਹ ਗੱਲ ਸੱਚੀ ਹੈ।
ਹਾਂਜੀ। ਹੂੰ।
ਤੇ ਵਿਚਾਰੀਆਂ ਕਦੇ ਕਦਾਈ ਫੇਰਾ ਪਾਉਂਦੀਆਂ ਨੇ, ਪੇਕੇ ਫੇਰਾ ਪਾਉਂਦੀਆਂ ਨੇ, ਤੇ ਉਸ 'ਚ ਸਾਨੂੰ ਇਹ ਚੜਚੜਬਾਜੀ ਤੇ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਮੈਸੇਜ ਇਹੀ ਹੈ ਕਿਉਂਕਿ ਉਹ ਵੀ
ਹੂੰ ਆਪਦੀਆਂ ਧੀਆਂ ਭੈਣਾਂ ਦਾ ਸਤਿਕਾਰ ਕਰਿਆ ਕਰੋ ਜੀ, ਭੈਣਾਂ ਦਾ ਆਦਰ ਮਾਣ ਕਰਿਆ ਕਰੋ, ਕਿਉਂਕਿ ਉਹ ਸਾਡੇ ਸਿਰ ਤੇ ਹੁੰਦੀਆਂ ਨੇ। ਮਾਂ ਬਾਪ ਤੋਂ ਬਾਅਦ ਭਰਾ ਹੀ ਉਹਨਾਂ ਦੇ ਵੇਖੀ ਮਾਂ ਬਾਪ ਹੁੰਦੇ ਨੇ, ਹਨਾ? ਤੇ ਇਸ ਕਰਕੇ ਹਨਾ ਤੇ
ਹਾਂ ਦੇਖੋ, ਹਾਂ ਉਹਨਾਂ ਦੇ ਹਿੱਸੇ ਜ਼ਮੀਨ ਵੀ ਆਉਂਦੀ ਹੈ, ਪਰ ਫਿਰ ਵੀ ਉਹ ਸਾਰੀ ਦੀ ਸਾਰੀ ਜ਼ਮੀਨ ਭਰਾਵਾਂ ਨੂੰ ਦੇ ਕੇ ਜਾਂਦੀਆਂ ਨੇ, ਬਿਲਕੁਲ ਹਿੱਸਾ ਨਹੀਂ ਮੰਗਦੀਆਂ। ਤੇ ਅਸੀਂ ਉਹਨਾਂ ਦੀ ਇੰਨੀ ਕਦਰ ਵੀ ਨਾ ਕਰੀਏ ਤਾਂ ਇਹ ਸਾਡੇ ਵਾਸਤੇ ਮਾੜੀ ਗੱਲ ਹੈ।
ਹਾਂਜੀ।
ਤਾਂ ਧੀਆਂ ਧਿਆਣੀਆਂ ਦੀ ਕਦਰ ਕਰਿਆ ਕਰੋ, ਭੈਣਾਂ ਦੀ ਕਦਰ ਕਰਿਆ ਕਰੋ ਜ਼ਰੂਰ।
ਤੇ thank you so much ਜੀ, ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।